ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਆ ਪੁਲ ਤਾਂ ਦੇ ਦਿਓ, ਮੰਡੀ ਬੋਰਡ 'ਚ ਦੇ ਦਿਓ ਤਾਂ ਚਾਚਾ।
ਦੇ ਦੇ ਦਿਆਂਗੇ, ਦੇ ਦਿਆਂਗੇ।
ਇੱਧਰ ਵੇਖੋ, ਇੱਧਰ ਹਾਲਾਤ ਸਾਡੇ, ਉਹ ਪਰਾਂ ਕਿੱਧਰ ਦੂਰ ਖੜੇ ਵਿਚਾਰੇ।
ਉਹ ਇੱਧਰ ਨਾਲ ਲਾ ਲਾਂਗੇ ਆਪਣੇ।
ਹਾਂਜੀ।
ਨਾਲ ਲਾ ਲਾਂਗੇ, ਦੂਰ ਨਹੀਂ ਰਹਿਣ ਦਿੰਦੇ।
ਨਹੀਂ ਨਹੀਂ, ਨਾਲ ਕਿਉਂ, ਤੁਹਾਡੇ ਨਾਲ ਹੀ ਨੇ, ਕਿਹੜਾ ਬਾਹਰ ਜਾਂਦੇ ਜੀ।
ਨਹੀਂ ਨਹੀਂ।
ਇੱਥੇ ਬਾਬਾ, ਇੱਥੇ ਆ ਬਾਬਾ ਜੀ ਨਾ ਕਰੋ ਜੀ, ਸਾਡੇ ਮੈਂਬਰ ਸਾਹਿਬ ਨੇ ਇਹਨਾਂ ਦੇ ਮੰਤਰੀ ਸਾਹਿਬ ਖੁੱਡੀਆਂ
ਬਣਾ ਦਿਆਂਗੇ, ਬਣਾ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ ਖੁੱਡੀਆਂ ਸਾਹਿਬ, ਵਾਹਿਗੁਰੂ
ਸਾਹਿਬ।
ਫਤਿਹ ਜੀ, ਫਤਿਹ।
ਜੀ।
ਬਾਬਾ ਜੀ, ਕੀ ਹਾਲ ਹੈ?
ਠੀਕ ਹੈ ਵਾਹਿਗੁਰੂ ਜੀ, ਹਾਲ ਤਾਂ ਮਾੜੇ ਨੇ, ਕੁਦਰਤ ਦਾ ਕਹਿਰ ਹੁਣ ਖੁਸ਼ੀ ਨਾਲ।
ਚਲੋ ਚਲੋ, ਆਪਾਂ ਤਾਂ ਚੜ੍ਹਦੀ ਕਲਾ 'ਚ ਰਹਿਣਾ ਹੈ, ਲੋਕਾਂ ਦੇ ਹਾਲ ਨੂੰ ਆਪਾਂ ਤਾਂ ਠੀਕ ਕਰਨਾ ਚਾਹੀਏ ਕੰਮ।
MLA ਸਾਹਿਬ ਸਾਡੇ ਕੋਲ ਪਹੁੰਚੇ ਨੇ, ਬਹੁਤ ਬਹੁਤ ਇਹਨਾਂ ਦਾ ਧੰਨ ਹੈ, ਇਹਨਾਂ ਦੇ ਦਾਦਾ ਜੀ ਦਾ ਬਹੁਤ ਧੰਨ ਹੈ ਜਿਨ੍ਹਾਂ ਨੇ ਇੱਥੋਂ ਤੱਕ ਸਾਨੂੰ ਤੇ ਪੁਲ ਦੀ ਮੰਗ ਕਰਦੇ ਆ ਖਾਲਸਾ ਜੀ, ਵਾਹਿਗੁਰੂ ਜੀ।
ਨਹੀਂ ਨਹੀਂ, ਜ਼ਰੂਰ ਕਰਾਂਗੇ ਜੀ, MLA ਸਾਹਿਬ ਲੈ ਆਉਣਗੇ ਗੱਲ।
ਮੈਂ ਨਾ ਹਾਲਾਤ ਬਾਕੀ ਤਾਂ ਠੀਕ ਨੇ ਚਾਚੂ,
ਖਾਲਸਾ ਜੀ ਆਪਣੇ।
ਹਾਂ।
ਬਹੁਤ ਵੱਡੀ ਪ੍ਰੋਬਲਮ ਕੀ ਆ, ਇੱਕ ਪੁਲ ਦਾ ਹੀ ਆ, ਬਾਕੀ ਦਾ ਰਾਸ਼ਨ ਅਸੀਂ ਪਹੁੰਚਾਤਾ ਸਾਰਾ, ਫੀਡ ਪੱਠੇ ਸਭ ਕੁਝ ਦਿੱਤਾ।
ਨਹੀਂ, ਕੋਈ ਨਹੀਂ, ਉਹ ਵੀ ਹੋ ਜਾਊਗਾ।
ਹੁਣ ਸਾਨੂੰ ਇੱਕ ਧਾਲੀਵਾਲ ਸਾਹਿਬ ਨੇ ਦਿੱਤੀ ਹੈ ਜੀ, ਦੂਜੀ ਉਹ ਪੈਟਰੋਲ ਵਾਲੀ ਬੋਟ, ਇਹਨਾਂ ਦਾ ਧੰਨਵਾਦ, ਬੜੂ ਸਾਹਿਬ ਵਾਲੇ ਬਾਬਾ ਜੀ ਇਹਨਾਂ ਨੇ ਦਿੱਤੀ ਹੈ।